ਫਿਰ ਉਹ ਕਹਿੰਦੇ ਸੀ ਕਿ ਤੂੰ ਕਿਹਦਾ ਦੋਤਾ? ਮੈਂ ਕਹਿੰਦਾ ਸੀ ਮੈਂ ਪਿੰਦੀ ਦਾ ਦੋਤਾ ਵਾਂ।
ਆਹੋ, ਤੇ ਹੋਰ ਪਤਾ ਨਹੀਂ ਕੀ ਉਹ ਤੋਂ ਬਾਅਦ ਚ ਕੁਛ ਕਿਹਾ ਸੀਗਾ ਯਾਰ।
ਹੂੰ। ਉਹ ਬਾਂਦਰ, ਮੈਂ ਪੂਰੀ ਗੱਲ ਦੱਸਦਾ, ਉਹ ਕਹਿ ਰਹੇ ਸੀ ਬਾਂਦਰ ਚ ਰੀਲ- ਮੈਂ ਕਿਹਾ ਤੁਹਾਨੂੰ ਵੀ ਮੈਨੂੰ ਰਾਮਲੀਲਾ ਚ ਰੋਲ ਦਿੰਦੇ ਪਏ ਬਾਂਦਰ ਦਾ, ਹਨਾ ਵੀ।
ਮੈਂ ਕਿਹਾ ਤੈਨੂੰ ਕਿ ਉਹਨਾਂ ਨੂੰ ਕਿਵੇਂ ਪਤਾ ਲੱਗ ਗਿਆ
ਨੋ।
ਤੇ ਉਹ ਉਹਨਾਂ ਨੂੰ ਪਤਾ ਕਿ- ਉਹਨਾਂ ਨੂੰ ਪਤਾ ਕਿਵੇਂ ਪਤਾ ਲੱਗਿਆ?
ਵੀ ਤੂੰ ਇਹੀ ਹੈ?
ਅੱਛਾ, ਕਿੰਨਾ ਦਿਨ ਚੱਲਦਾ ਹੁੰਦਾ ਰਾਮਲੀਲਾ?
ਮੈਂ ਪਿੰਦੀ ਦੇ
ਅੱਛਾ, ਆਹੋ ਆਹੋ, ਆਏ ਆਏ ਕਹਿੰਦਾ ਸੀਗਾ, ਕਹਿੰਦਾ ਉਹਨਾਂ ਨੇ ਮੈਨੂੰ ਤੇਰਾਂ ਦਿਨ ਰੱਖਣਾ, ਦੋ ਸੌ ਰੁਪਏ ਦਿਹਾੜੀ।
ਆਹੋ,
ਹੂੰ।
ਹੈਂ, ਤੇਰਾਂ ਦਿਨਾਂ ਦੀ ਕਿਹੜੀ ਰਾਮਲੀਲਾ ਹੁੰਦੀ ਆ, ਪਹਿਲਾਂ ਦੱਸੀ।
ਇੱਕ ਅੱਠ ਕੁ ਦਿਨਾਂ
ਸਾਡੇ ਪਿੰਡ ਚ ਹੁੰਦੀ ਹੈ ਦਾਖੇ ਚ।
ਉਹ ਉਹ ਤੇ ਉਹ ਤੇ ਦੁਸਹਿਰੇ ਤੋਂ ਤਿੰਨ ਦਿਨ ਪਹਿਲਾਂ ਲੱਗ ਜਾਂਦੇ ਆ, ਦੁਸਹਿਰੇ ਤੋਂ ਤਿੰਨ ਦਿਨ ਬਾਅਦ ਰਾਵਣ ਹੀ ਫੂਕੀ ਜਾਂਦੇ ਆ।
ਦੀ ਹੁੰਦੀ ਆ।
ਤੇਰਾਂ ਦਿਨ ਨਹੀਂ, ਨੌ ਦਿਨ ਹੁੰਦੀ ਆ।
ਹਾਂ,
ਦਸ ਦਸਵੇਂ ਦਿਨ ਦੁਸਹਿਰਾ ਹੁੰਦਾ, ਨੌ ਨਰਾਤੇ ਹੁੰਦੇ ਆ, ਨੌ ਦਿਨ ਰਾਮਲੀਲਾ ਚੱਲਦੀ ਆ।
ਅੱਛਾ।
ਰਾਮਲੀਲਾ
ਉਹ ਰਾਮ ਰਾਮਲੀਲਾ
ਲੀ ਲੀਲਾ ਨਹੀਂ ਹੁੰਦੀ, ਰੀਲਾ ਹੁੰਦੀ ਆ।
ਉਹ ਰੀਲਾਂ ਹੀ ਚੇਤੇ ਰਹਿੰਦੀਆਂ ਨੇ
ਰਾਮ ਰੀਲਾ।
ਸਾਰੀ ਦਿਹਾੜੀ, ਰੀਲਾਂ ਪਾਉਂਦੀ ਰਹਿੰਦੀ, ਇਹਨੂੰ ਰੀਲਾਂ ਹੀ ਚੇਤੇ ਆਉਂਦੀਆਂ ਨੇ ਬਸ। ਰਾਮ ਲੀਲਾ ਹੁੰਦੀ ਆ।